ਗੋਰੇ ਅੰਗਰੇਜ਼ ਤਾਂ ਚਲੇ ਜਾਣਗੇ, ਪਰ ਕਾਲੇ ਅੰਗਰੇਜ਼ ਆਉਣਗੇ। ਉਹ ਦੌਰ ਚੱਲ ਰਿਹਾ ਵੀਰੇ ਹੁਣ। ਮੈਡੀਕਲ ਚ ਲਾ ਲਓ, ਆਪਣੇ ਰਾਜਨੀਤੀ ਚ ਲਾ ਲਓ, ਸਾਰੇ ਪਾਸੇ ਕਾਲੇ ਅੰਗਰੇਜ਼ ਵੜੇ ਪਏ ਨੇ। ਉਹ ਚੀਜ਼ਾਂ ਤੇ ਲਿਖਤ ਲਿਖੀ ਹੋਈ ਹੈ ਆਪਣੀ। ਲਿਖਦਾ ਮੈਂ ਕਲਮ ਦੀ ਨੋਕ ਤੇ, ਅੰਗਿਆਰਾ ਓਏ ਰੱਖ ਕੇ ਅੱਗ ਦਾ, ਗੱਲ ਸੱਚ ਤੇ ਹੱਕ ਦੀ ਕਰਨੀ, ਖੌਫ ਨਾ ਮੈਨੂੰ ਭੋਰਾ ਵੀ ਜੱਗ ਦਾ। ਇੱਜ਼ਤਾਂ ਦੇ ਰਾਖੇ ਬਣਦੇ ਮੋੜਾਂ ਤੇ ਕਰਕੇ ਆਸ਼ਕੀ, ਗੱਲ ਥੋੜ੍ਹੀ ਕੌੜੀ ਲੱਗਣੀ, ਰੱਖਦਾ ਨਾ ਮੈਂ ਕੋਈ ਰਾਜ਼ ਵੀ। ਸ਼ਹੀਦਾਂ ਦੇ ਸੁਪਨਿਆਂ ਵਾਲਾ ਵਤਨ ਕਿਤੇ ਦਿਖਦਾ ਨਾ, ਦਿੱਤੀ ਕਾਹਤੋਂ ਕੁਰਬਾਨੀ, ਮੁਲਕ ਸਾਡਾ ਸਿੱਖਦਾ ਨਾ। ਲੀਡਰਾਂ ਨੇ ਡੋਬ ਕੇ ਰੱਖਤਾ ਵਤਨ ਮੇਰਾ ਗੁਲਾਬ ਜਿਹਾ, ਠੇਕੇ ਇਹ ਖਾਣ ਲਾਤਾ ਡੱਕਿਆ ਜਿਉਂ ਸ਼ਰਾਬ ਜਿਹਾ। ਨਸਾਂ ਵਿੱਚ ਭੜਥੂ ਪਾਉਂਦੇ ਟੀਕੇ ਓਏ ਚਿੱਟੇ ਦੇ, ਮਿਰਗਾਂ ਜਿਹੀ ਚਾਲ ਸੀ ਰੱਖਦਾ ਸੰਗਲ ਲੱਗੇ ਗਿੱਟੇ ਦੇ। ਗੋਡਿਆਂ ਤੇ ਢੂਹੀ ਵੱਲੋਂ ਮੁਲਕ ਸਾਰਾ ਬੈਠ ਗਿਆ, ਮੈਡੀਕਲ ਮਾਫੀਆ ਨਾ ਦਿਖਦਾ ਜੋ ਹੱਡ ਸਾਡੇ ਸੇਕ ਰਿਹਾ। ਅਕਲਾਂ ਨੇ ਪਰਦੇ ਪਾਤੇ, ਫੈਸ਼ਨ ਦੇ ਚਸਕੇ ਨੇ, ਜ਼ਹਿਰਾਂ ਵੀ ਖਾਈ ਜਾਂਦੇ ਲੋਕ ਇੱਥੇ ਹੱਸ ਕੇ ਨੇ। ਕਹਿੰਦੇ ਨੇ ਹਵਾ ਤੇ ਪਾਣੀ ਕਿਸਾਨ ਕਰ ਖਰਾਬ ਰਿਹਾ, ਫੈਕਟਰੀਆਂ ਦਾ ਪਾਣੀ ਸਿੱਧਾ ਥੱਲੇ ਪੈਂਦਾ, ਕੈਂਸਰ ਨੂੰ ਆਵਾਜ਼ਾਂ ਮਾਰ ਰਿਹਾ। ਘਰ ਘਰ ਵਿੱਚ ਨੇ ਸੱਥਰ ਵਿਛਣੇ, ਜੇ ਲੱਭਿਆ ਕੋਈ ਹੱਲ ਨਹੀਂ, ਸਾਂਭਣਾ ਤਾਂ ਸਾਂਭੋ ਅੱਜ ਨੂੰ, ਨਹੀਂ ਤਾਂ ਫਿਰ ਬਚਣਾ ਕੁਝ ਵੀ ਕੱਲ੍ਹ ਨਹੀਂ। ਲਿਖਣੀ ਤੇ ਰਹਿਣੀ ਪ੍ਰੀਤ ਦੀ ਟੇਢੀ ਜਿਹੀ ਲੱਗਦੀ ਏ, ਗੱਲਾਂ ਪਰ ਸੱਚ ਨੇ ਮਿੱਤਰੋ, ਤਾਂ ਹੀ ਅੱਗ ਤਾਂ ਲੱਗਦੀ ਏ, ਤਾਂ ਹੀ ਅੱਗ ਤਾਂ ਲੱਗਦੀ ਏ।